ਡਿਸਟ੍ਰਿਕਟ ਜੋ ਹੈ ਆਪਣਾ
ਜੀ, ਹਾਂਜੀ, ਕੋਈ ਗੱਲ ਨਹੀਂ।
ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਤਿੰਨ ਤਹਿਸੀਲਾਂ ਜੋ ਆਉਂਦੀਆਂ ਨੇ, ਇੱਕ ਆਪਣੀ ਉਹਦੀ ਆਪਣੀ ਤਹਿਸੀਲ ਡਿਸਟ੍ਰਿਕਟ ਫਿਰੋਜ਼ਪੁਰ ਆਪਣੇ ਗੁਰਦਾਸਪੁਰ ਦੀ, ਇੱਕ ਦੀਨਾਨਗਰ, ਇੱਕ ਡੇਰਾ ਬਾਬਾ ਨਾਨਕ। ਇੱਥੇ ਬਹੁਤ ਵੱਡਾ ਨੁਕਸਾਨ ਹੋਇਆ। ਲਗਭਗ ਜੋ ਦਾਸ ਦਾ ਅੰਦਾਜ਼ਾ ਹੈ, ਇੱਥੇ 200 ਪਿੰਡ ਜਿਹੜੇ ਨੇ ਪਾਣੀ ਦੇ ਵਿੱਚ ਡੁੱਬੇ ਨੇ। ਉਸ ਤੋਂ ਉਪਰੰਤ ਜੋ ਸਾਡਾ ਕੁਛ ਗੁਰਦਾਸਪੁਰ ਦਾ ਇਲਾਕਾ, ਉਸ ਤੋਂ ਅੰਮ੍ਰਿਤਸਰ ਦਾ ਇਲਾਕਾ ਜੋ ਹੈ ਰਵਿਦਾਸ ਦਾ ਔਰ ਅਜਨਾਲਾ ਔਰ ਚੂੜੀਆਂ, ਫਤਿਹਗੜ੍ਹ ਚੂੜੀਆਂ ਦਾ ਜੋ ਇਲਾਕਾ ਹੈ, ਇਹ ਇਲਾਕਾ ਕਾਫੀ ਬਹੁਤ ਵੱਡਾ ਇਲਾਕਾ, ਲਗਭਗ 200-250 ਪਿੰਡ ਇਹਦੇ ਪਾਣੀ ਦੀ ਮਾਰ ਹੇਠ ਆ ਗਏ ਨੇ। ਔਰ ਅੱਜ ਦੀ ਇਹ ਰਿਪੋਰਟ ਹੈ ਦੁਪਹਿਰ ਤੱਕ ਦੀ, ਔਰ ਉਹ ਪਾਣੀ ਲਗਾਤਾਰ ਵੱਧ ਰਿਹਾ ਹੈ। ਉਮੀਦ ਇਹ ਹੈ ਵੀ ਅੱਗੇ ਘੱਟੋ ਘੱਟ ਜੇ 100 ਪਿੰਡ ਹੋਰ ਪਾਣੀ ਦੀ ਮਾਰ ਦੇ ਹੇਠ ਆ ਜਾਏਗਾ। ਤੋ ਜੋ ਕਲਗੀਧਰ ਟਰੱਸਟ ਹੈ, ਇਹ ਲਗਾਤਾਰ ਰੈਸਕਿਊ ਜੋ ਕਰਨ ਦੀ ਗੱਲ ਹੈ ਵੀ ਅਸੀਂ ਉਹਨਾਂ ਨੂੰ ਜੋ ਘਰਾਂ ਵਿੱਚੋਂ ਬੇੜੀਆਂ ਰਾਹੀਂ, ਕਿਸ਼ਤੀਆਂ ਰਾਹੀਂ ਕੱਢ ਕੇ ਲਿਆ ਰਹੇ ਹਾਂ। ਇਸ ਵੇਲੇ ਦੀ ਜੋ ਵੱਡੀ ਲੋੜ ਹੈ, ਉਹਨਾਂ ਨੂੰ ਪਾਣੀ ਦੀ ਲੋੜ ਹੈ, ਰਾਸ਼ਨ ਦੀ ਲੋੜ ਹੈ ਔਰ ਉਹਨਾਂ ਨੂੰ ਕੱਪੜਾ ਦੇ ਕੇ, ਗੱਦਾ ਬਿਸਤਰਾ ਦੇ ਕੇ, ਉਹਨਾਂ ਨੂੰ ਸੁਵਾ ਕੇ ਕਿਸੇ ਨਾ ਕਿਸੇ ਸ਼ਟਰ ਹੇਠ ਲਿਜਾਣ ਦੀ ਲੋੜ ਹੈ। ਇਹ ਕਾਰਜ ਜਿਹੜਾ ਹੈ ਕਲਗੀਧਰ ਟਰੱਸਟ ਕਰ ਰਿਹਾ, ਹੋਰ ਸੰਤ ਮਹਾਂਪੁਰਸ਼ ਵੀ ਕਰ ਰਹੇ ਨੇ, ਹੋਰ ਚੈਰਿਟੀਆਂ ਵੀ ਕਰ ਰਹੀਆਂ ਨੇ, ਜੋ ਜੋ ਜਿਨ੍ਹਾਂ ਨੂੰ ਵੀ ਜੋ ਜਿਸ ਦੀ ਸਮਰੱਥਾ ਹੈ, ਉਸ ਤਰ੍ਹਾਂ ਇਹ ਸਾਰੇ ਕਾਰਜ ਕਰ ਰਹੇ ਨੇ। ਸੋ ਕਲਗੀਧਰ ਟਰੱਸਟ ਦਾ ਇਸ ਵੇਲੇ ਜੋ ਸਭ ਤੋਂ ਵੱਡਾ ਰਾਹਤ ਕਾਰਜ ਹੈ, ਉਹ ਮਨੁੱਖਤਾ ਨੂੰ ਆਪਣੇ ਪਿੰਡਾਂ ਵਿੱਚੋਂ ਕੱਢ ਕੇ ਜੋ ਹੈ ਜੋ ਉੱਚੀਆਂ ਜਗ੍ਹਾ ਤੇ ਲਿਜਾਣ ਦਾ, ਜਿਹਦੇ ਨਾਲ ਐਨਡੀਐਫ ਜੋ ਡਿਸਟ੍ਰਿਕਟ ਸਾਰਿਆਂ ਦੇ ਵਿੱਚ ਨਾਲ ਹੈ ਸਾਡੇ, ਬੜੀ ਵੱਡੀ ਪੱਧਰ ਤੇ ਜੋ ਆਰਮੀ ਐਨਡੀਐਫ ਹੈ ਔਰ ਸਾਡਾ ਕਲਗੀਧਰ ਟਰੱਸਟ ਦੇ ਜੋ ਵਲੰਟੀਅਰ ਹਨ, ਸਾਡੀਆਂ ਜੋ ਕਿਸ਼ਤੀਆਂ ਲਗਾਤਾਰ ਚੱਲ ਰਹੀਆਂ ਹਨ। ਅਸੀਂ ਐਮਰਜੈਂਸੀ ਦੇ ਵਿੱਚ ਹੋਰ ਕਿਸ਼ਤੀਆਂ ਵੀ ਖਰੀਦੀਆਂ ਨੇ, ਜੋ ਕਿ ਤਾਂ ਕਿ ਅਸੀਂ ਰਾਹਤ ਕਾਰਜ 'ਚ ਵੱਧ ਤੋਂ ਵੱਧ ਹਿੱਸਾ ਪਾ ਕੇ ਮਨੁੱਖਤਾ ਨੂੰ ਬਚਾਇਆ ਜਾ ਸਕੇ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਚਾਇਆ ਜਾ ਸਕੇ।
ਬਾਬਾ ਜੀ, ਕਿਹੜੇ ਇਲਾਕੇ 'ਚ ਜ਼ਿਆਦਾ ਜਿਹੜੀ ਮਦਦ ਦੀ ਗੁਹਾਰ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਰਹੀ ਹੈ ਔਰ ਕਿਹੜੇ ਕਿਹੜੇ ਜਿਹੜੇ ਜ਼ਿਆਦਾ ਸਮਾਨ ਜਿਹੜਾ ਉਹ ਮੰਗ ਕਰਦੇ ਨੇ?
ਜੋ ਇਸ ਵੇਲੇ ਚਾਰ ਡਿਸਟ੍ਰਿਕਟ ਨੇ ਜਿੱਥੇ ਬਹੁਤ ਵੱਡੀ ਲੋੜ ਹੈ ਤੁਹਾਡੇ ਰਾਸ਼ਨ ਦੀ, ਪਾਣੀ ਦੀ ਔਰ ਉਹਨਾਂ ਦੇ ਰਹਿਣ ਸਹਿਣ ਦੇ ਕੱਪੜੇ ਦੀ, ਉਹ ਹੈਗੇ ਨੇ ਇੱਕ ਤਾਂ ਜੋ ਫਿਰੋਜ਼ਪੁਰ ਔਰ ਦੂਸਰਾ ਹੈ ਫਾਜ਼ਿਲਕਾ, ਅੰਮ੍ਰਿਤਸਰ ਔਰ ਗੁਰਦਾਸਪੁਰ। ਇਹ ਚਾਰ ਡਿਸਟ੍ਰਿਕਟ ਦੇ ਵਿੱਚ ਜਿਹੜੀਆਂ ਤਹਿਸੀਲਾਂ ਨੇ, ਦਾਸ ਦੱਸਣਾ ਚਾਹੁੰਦਾ ਹੈ, ਉਹ ਹੈਗਾ ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੀ ਆਪਣੀ ਤਹਿਸੀਲ, ਦੀਨਾਨਗਰ, ਉਸ ਤੋਂ ਬਾਅਦ ਜੋ ਹੈ ਅਜਨਾਲਾ ਔਰ ਫਤਿਹਗੜ੍ਹ ਚੂੜੀਆਂ, ਇਹ ਜੋ ਦੋ ਇਲਾਕੇ ਹਨ, ਇੱਥੇ ਜੋ ਹੈ ਲੋੜ ਹੈ। ਉਸ ਤੋਂ ਬਾਅਦ ਫਾਜ਼ਿਲਕਾ, ਫਾਜ਼ਿਲਕਾ ਦੇ ਵਿੱਚ ਜਿੰਨਾ ਵੀ ਇਹ ਸਾਡਾ ਬਾਰਡਰ ਏਰੀਆ ਹੈਗਾ, ਗੁਰਦਾਸਪੁਰ, ਆਪਣੇ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਦਾ ਜਿੰਨਾ ਵੀ ਇਹ ਬਾਰਡਰ ਏਰੀਆ ਹੈਗਾ, ਜਿੱਥੇ ਸਾਡੇ ਆਰਮੀ ਬੈਠੀ ਹੈ, ਇਹ ਸਾਰਾ ਡੇਰਾ ਹੀ ਜੋ ਸਥਾਨ ਡੁੱਬੇ ਹੋਏ ਨੇ ਇੱਥੇ ਵੀ। ਪਰ ਪਸ਼ੂਆਂ ਦੇ ਚਾਰੇ ਦੀ ਬਹੁਤ ਵੱਡੀ ਲੋੜ ਹੈ। ਜਿਹੜਾ ਵੀਰ ਸੱਜਣ ਪਸ਼ੂਆਂ ਦਾ ਚਾਰਾ ਭੇਜ ਸਕਦਾ ਜਾਂ ਅਚਾਰ ਜੋ ਅੱਜ ਕੱਲ੍ਹ ਪੈਕਟ ਬੰਦ ਆਉਂਦਾ ਪਸ਼ੂਆਂ ਵਾਸਤੇ, ਉਹ ਵੀ ਆਪ ਜੀ ਭੇਜੋ ਔਰ ਰਸਤਾਂ ਵਸਤਾਂ ਵੀ ਭੇਜੋ ਔਰ ਬਸਤਰ ਵੀ ਜੋ ਭੇਜੋ ਔਰ ਪਾਣੀ ਪੀਣ ਵਾਲਾ ਉਹ ਵੀ ਭੇਜੋ। ਔਰ ਪਸ਼ੂਆਂ ਦੇ ਲਈ ਤੂੜੀ ਜਾਂ ਹਰਾ ਚਾਰਾ ਜਾਂ ਅਚਾਰ, ਇਹ ਬਹੁਤ ਵੱਡੀ ਲੋੜ ਹੈ, ਕਿਉਂਕਿ ਪਸ਼ੂ ਨੂੰ ਆਪਾਂ ਪਾਲਣ ਲਈ ਸਾਡਾ ਇੱਕ ਬਹੁਤ ਵੱਡਾ ਭਲਾ ਹੈ, ਕਿਉਂਕਿ ਉਹ ਪਸ਼ੂ ਜਿਹੜਾ ਹੈ ਫਿਰ ਭੁੱਖਾ ਹੈ, ਜੇ ਉਹ ਵੀ ਸਾਡੇ ਲਈ ਇੱਕ ਜੀ ਹੈ ਸਾਡਾ, ਤੇ ਇਸ ਲਈ ਪਸ਼ੂਆਂ ਦੇ ਚਾਰੇ ਲਈ ਵੀ ਆਪ ਜੀ ਪ੍ਰਯਾਸ ਕਰੋ, ਸਾਰੀਆਂ ਸੰਗਤਾਂ ਜੋ ਇਸ ਕਾਰਜ ਵਿੱਚ ਹਿੱਸਾ ਪਾਉਣ। ਔਰ ਅੱਜ ਜੋ ਵਲੰਟੀਅਰ ਕੰਮ ਕਰ ਸਕਦੇ ਹਨ, ਭਾਵੇਂ ਉਹ ਕਲਗੀਧਰ ਟਰੱਸਟ ਨਾਲ ਮਿਲ ਕੇ ਕਰ ਸਕਦੇ ਹਨ ਤੇ ਭਾਵੇਂ ਉਹ ਕਿਸੇ ਵੀ ਆਪਣੇ ਆਪ ਵਿੱਚ ਕਰ ਸਕਦੇ ਜਾਂ ਕਿਸੇ ਵੀ ਚੈਰਿਟੀ ਦੇ ਨਾਲ ਮਿਲ ਕੇ ਕਰ ਸਕਦੇ ਹਨ, ਸਰਪੰਚ ਸਾਹਿਬ ਨਾਲ, ਪਿੰਡਾਂ ਦੇ ਸਰਪੰਚਾਂ ਨਾਲ ਕਰ ਸਕਦੇ ਹਨ। ਸੋ ਵਲੰਟੀਅਰ ਵੀ ਆ ਕੇ ਇਸ ਕੰਮ ਦੇ ਵਿੱਚ ਸਹਿਯੋਗ ਕਰਨ, ਨੌਜਵਾਨ ਖਾਸ ਕਰਕੇ।
ਬਾਬਾ ਜੀ, ਪ੍ਰਸ਼ਾਸਨ ਨਾਲ ਕਿਹੋ ਜਿਹਾ ਤੁਹਾਡਾ ਟਾਈ ਅਪ ਹੈ? ਡੀਸੀ ਵਗੈਰਾ ਨਾਲ ਕਿੱਦਾਂ ਲੋੜ ਪੈਂਦੀ, ਤੁਹਾਡੇ ਨਾਲ ਗੱਲਬਾਤ ਕਰਦੇ ਨੇ, ਤੁਹਾਨੂੰ ਫੋਨ ਆਉਂਦੇ ਨੇ?
ਅਸੀਂ ਸਾਰੇ ਡੀਸੀ ਸਾਹਿਬਾਨਾਂ ਕੋਲ ਕਲਗੀਧਰ ਟਰੱਸਟ ਦਾ ਨੰਬਰ ਫੀਡ ਹੈ ਔਰ ਜਿੰਨੇ ਵੀ ਸਾਡੇ ਐਸਡੀਐਮ ਸਾਹਿਬ ਨੇ, ਉਹਨਾਂ ਕੋਲ ਹੈ। ਜਦੋਂ ਵੀ ਕੋਈ ਆਫਤ ਦੀ ਗੱਲ ਆਉਂਦੀ ਹੈ, ਉਹ ਸਾਨੂੰ ਇਮੀਡੀਏਟ ਇਤਲਾਹ ਕਰਦੇ ਨੇ। ਹੁਣ ਦੇਖੋ, ਹੈਰਾਨਗੀ ਦੀ ਗੱਲ ਹੈ, ਬੜਾ ਮੈਂ ਉਹਨਾਂ ਦਾ thanks ਵੀ ਕਰਨਾ ਚਾਹੁੰਦਾ, ਸਵੇਰੇ 5 ਵਜੇ ਤੋਂ ਉਹਨਾਂ ਦੀਆਂ ਕਾਲਾਂ ਸ਼ੁਰੂ ਹੋ ਗਈਆਂ। ਇਹ ਪਿਛਲੇ ਦਿਨਾਂ ਦੇ ਵਿੱਚ ਐਸਡੀਐਮ ਸਾਹਿਬ ਗੁਰਦਾਸਪੁਰ, ਡੀਸੀ ਗੁਰਦਾਸਪੁਰ ਔਰ ਸਾਡਾ ਜਿਹੜਾ ਹੈ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਬੀਬਾ ਉਹਨਾਂ ਦਾ ਔਰ ਜੋ ਫਾਜ਼ਿਲਕਾ ਦੇ ਡੀਸੀ ਸਾਹਿਬ, ਫਿਰੋਜ਼ਪੁਰ ਦੇ ਡੀਸੀ ਸਾਹਿਬ, ਇਹ ਸਾਰੇ ਹੀ ਬਹੁਤ ਅੰਮ੍ਰਿਤ ਵੇਲੇ 4 ਵਜੇ ਤੋਂ ਹੀ ਅਲਰਟ ਨੇ ਔਰ 4 ਵਜੇ ਤੋਂ ਹੀ ਸਾਨੂੰ ਕਾਲਾਂ ਕਰ ਰਹੇ ਨੇ। ਸਾਨੂੰ ਇਹ ਬੜਾ ਦਰਦ ਮਹਿਸੂਸ ਹੋਇਆ ਵੀ ਜੇ ਡੀਸੀ ਸਾਹਿਬਾਨ ਸਵੇਰੇ 4-5 ਵਜੇ ਕਾਲ ਕਰ ਰਹੇ ਨੇ ਤੇ ਇਹਦਾ ਮਤਲਬ ਬਹੁਤ ਵੱਡੀ ਇੱਕ ਜਿਹੜੀ ਮਨੁੱਖਤਾ ਨੂੰ ਜਿਹੜੀ ਲੋੜ ਹੈ। ਸੋ ਇਸ ਕਰਕੇ ਕਲਗੀਧਰ ਟਰੱਸਟ ਨੇ ਹੋਰ ਬੇੜੀਆਂ ਖਰੀਦੀਆਂ ਇਮੀਡੀਏਟ ਔਰ ਅਸੀਂ ਦਿੱਲੀ ਤੋਂ ਔਰ ਗਾਜ਼ੀਆਬਾਦ ਤੋਂ ਔਰ ਇੱਥੋਂ ਹੋਰ ਬੇੜੀਆਂ ਲਿਆ ਕੇ ਇਹ ਮਨੁੱਖਤਾ ਦੀ ਸੇਵਾ ਦੇ ਵਿੱਚ ਹਾਜ਼ਰ ਕੀਤੀਆਂ ਨੇ। ਤੇ ਅਸੀਂ ਹੋਰ ਵੀ ਜੋ ਲੋੜਾਂ ਨੇ, ਇਹ ਕਲਗੀਧਰ ਟਰੱਸਟ ਹਾਜ਼ਰ ਹੈ। ਆਪ ਜੀ ਦੇ ਮੀਡੀਆ ਦੇ ਹਿਸਾਬ ਨਾਲ ਦੇ ਮੁਤਾਬਕ ਆਪ ਜੀ ਸਾਨੂੰ ਜਿੱਥੇ ਵੀ ਲੋੜ ਹੈ ਬੁਲਾਓ, ਅਸੀਂ ਉੱਥੇ ਪਹੁੰਚਾਂਗੇ।
ਜੀ, ਤਾਂ ਬਿਲਕੁਲ ਕਲਗੀਧਰ।